ਸਤਿਕਾਰਯੋਗ ਸਰੋਤਿਓ, ਮੈਂ ਜਗਤਾਰ ਸ਼ੇਰਗਿੱਲ ਤੁਹਾਡੇ ਸਨਮੁਖ ਅੱਜ ਡਾਕਟਰ ਬਲਵਿੰਦਰ ਕੌਰ ਬਰਾੜ ਦੀ ਕਹਾਣੀ ਸੰਗ੍ਰਹਿ ਤਲੀ ਤੇ ਉੱਗਿਆ ਫੁੱਲ ਵਿੱਚੋਂ ਇੱਕ ਕਹਾਣੀ ਓਲਡ ਮਾਡਲ ਸੁਣਾਉਣ ਜਾ ਰਿਹਾ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ। ਕਮਰੇ ਦੀ ਜਿਸ ਬਾਰੀ ਨਾਲ ਲੱਗੇ ਮੇਜ਼ ਤੇ ਮੈਂ ਪੜ੍ਹਨ ਬੈਠਦਾ ਹਾਂ, ਉਸ ਤੋਂ ਬਾਹਰ ਸੜਕ ਵੱਲ ਖੁੱਲ੍ਹਦੇ ਦਰ ਵਿੱਚ ਮਾਂ ਮੇਰੇ ਲਾਡਲੇ ਭਤੀਜੇ ਅੰਕੂ ਨੂੰ ਲਈ ਬੈਠੀ ਚੁੰਨੀ ਦੇ ਲੜ ਨਾਲ ਕਦੇ ਸਾਰਾ ਮੂੰਹ ਤੇ ਕਦੇ ਅੱਖਾਂ ਪੂੰਝਦੀ ਹੈ। ਮੈਂ ਇਸ ਨੂੰ ਅਜਿਹਾ ਕਰਦਿਆਂ ਦੇਖ ਕੇ ਤੌਖਲੇ ਲਿਪਟਿਆ ਇੱਕ ਸਵਾਲ ਮੇਰੇ ਅੰਦਰ ਪਸਰਦਾ ਹੈ, ਕਿਤੇ ਮਾਂ ਰੋ ਤਾਂ ਨਹੀਂ ਰਹੀ? ਅਜਿਹੇ ਸਮੇਂ ਮਾਂ ਅੰਦਰ ਫੈਲੇ ਇਕੱਲਤਾ ਦੇ ਰੇਗਿਸਤਾਨ ਵਿੱਚ ਖੜ੍ਹਾ ਮੈਂ ਉਸ ਦੇ ਅੰਤਾਂ ਦਾ ਤਰਸ ਕਰਦਾ ਹਾਂ। ਮਾਂ ਦੇ ਹੰਢਾਏ ਅਤੀਤ ਨਾਲ ਆਪਣੇ ਆ ਰਹੇ ਖੂਬਸੂਰਤ ਸਮੇਂ ਵਿਚਕਾਰਲੀ ਵਿੱਥ ਤੋਲਦਾ ਉਦਾਸ ਹੋ ਜਾਂਦਾ ਹਾਂ। ਪਰ ਛੇਤੀ ਹੀ ਮਾਂ ਇਸ ਸਥਿਤੀ ਵਿੱਚ ਤਬਦੀਲੀ ਲੈ ਆਉਂਦੀ ਹੈ, ਜਦੋਂ ਅੰਕੂ ਮੂਹਰੋਂ ਕੋਈ ਚੀਜ਼ ਆਪਣੇ ਪਿੱਛੇ ਲੁਕਾਉਂਦੀ ਆਖਦੀ ਹੈ, "ਨਾ ਪੁੱਤ, ਉਹ ਤਾਂ ਕੋਕੋ ਲੈ ਗਈ, ਹੋਊ ਦੇਖ ਉੱਡੀ ਜਾਂਦੀ ਐ।" ਇਹ ਆਖ ਕੇ ਉਹ ਅਸਮਾਨ ਵੱਲ ਉੱਡਦੀ ਇੱਲ ਦਿਖਾਉਂਦੀ ਹੈ। ਅੰਕੂ ਕਦੇ ਮਾਂ ਵੱਲ, ਕਦੇ ਉੱਠੀ ਉਂਗਲੀ ਵੱਲ ਵੇਖ ਕੇ ਇੱਲ ਵੱਲ ਆਪਣਾ ਸਿਰ ਘੁਮਾਉਂਦਾ ਹੈਰਾਨ ਹੁੰਦਾ। ਮਾਂ ਉਸ ਦੇ ਲੁੱਗ-ਲੁੱਗ ਕਰਦੇ ਪੋਲੇ ਜਿਹੇ ਮਾਸ ਵਿੱਚ ਆਪਣੇ ਪੋਟੇ ਛੁਹਾਉਂਦੀ। ਅੰਕੂ ਖਿੜ-ਖਿੜ ਕੇ ਹੱਸਦਾ। ਅੰਕੂ ਦੀਆਂ ਕਿਲਕਾਰੀਆਂ ਨਾਲ ਜਿਵੇਂ ਮਾਂ ਦੇ ਅੰਦਰ ਫੁੱਲਝੜੀਆਂ ਝੜਨ ਲੱਗਦੀਆਂ ਨੇ। ਇਉਂ ਦੋਵੇਂ ਲਾਡ ਬਾਡੀਆਂ ਕਰਦੇ ਕਿਸੇ ਹੋਰ ਦੁਨੀਆਂ ਵਿੱਚ ਜਾ ਉਤਰਦੇ। ਅੰਦਰ ਚੱਕ ਧਰ ਕਰਦੀ ਮੇਰੀ ਭਾਬੀ ਬੁੜ-ਬੁੜ ਕਰਦੀ, "ਨਾ ਅਕਲ ਆਉਂਦੀ ਆ, ਨਾ ਮੌਤ, ਪਤਾ ਨਹੀਂ ਕਦੋਂ ਖਹਿੜਾ ਛੁੱਟੂ।" ਭਾਬੀ ਦੇ ਇਹ ਬੋਲ ਮੈਨੂੰ ਖਰਵੇਂ ਲੱਗਦੇ ਹਨ। ਮਾਂ ਦੀ ਅਣਹੋਂਦ ਬਿਨਾਂ ਸਾਰਾ ਜੱਗ ਸੁੰਨਾ ਹੋ ਜਾਣ ਦੀ ਕਲਪਨਾ ਮੈਨੂੰ ਰੂਹ ਤੱਕ ਕੰਬਾ ਦਿੰਦੀ ਹੈ। ਮੈਂ ਪੁੱਛਣਾ ਚਾਹੁੰਦਾ ਹਾਂ, ਕੀ ਭਾਬੀ ਆਪਣੀ ਮਾਂ ਦੀ ਮੌਤ ਨੂੰ ਵੀ ਇਵੇਂ ਹਾਕ ਮਾਰਦੀ ਹੋਵੇਗੀ? ਸ਼ੁਕਰ ਹੈ ਮਾਂ ਨੂੰ ਉੱਚਾ ਸੁਣਦਾ, ਨਹੀਂ ਤਾਂ ਇਹੋ ਜਿਹੇ ਬੋਲ ਮਾਂ ਦੇ ਆਰ-ਪਾਰ ਲੰਘਦੇ, ਉਸ ਦਾ ਅੰਦਰ ਛਾਨਣੀ ਕਰ ਦਿੰਦੇ। ਹੋਈਆਂ ਬੀਤੀਆਂ ਮੇਰੀ ਸਾਹ ਨਾੜੀ ਵਿੱਚ ਚੁਭਣ ਲੱਗਦੀਆਂ, ਜਦੋਂ ਮਾਂ ਹਰ ਕੌੜੀ ਹਕੀਕਤ ਨਾਲ ਮੁਲਾਕਾਤ ਕਰਦੀ ਸਾਨੂੰ ਪਿਓ ਵਾਰਿਆਂ ਨੂੰ ਪਾਲਦੀ ਰਹੀ। ਅੱਜ ਮੇਰੀ ਸਮਝ ਦੇ ਮੇਚੇ ਆ ਰਿਹਾ, ਜਦੋਂ ਮਾਂ ਆਪਣੀ ਜਵਾਨੀ ਦੀ ਇੱਕ ਪਲਾਂਘ ਨਾਲ ਬੁਢੇਪੇ ਤੱਕ ਅੱਪੜਾ ਦੇਣ ਦੀ ਨੀਝ ਨਾਲ ਸਾਡੇ ਘਰ ਆਏ ਆਪਣੇ ਹਾਣ ਦੇ ਮਰਦ ਨੂੰ ਕਿਉਂ ਕੌਲਦੀ ਸੀ। ਕਿਸੇ ਸਵਾਰਥੀ ਮਰਦ ਦੀਆਂ ਸਾਨੂੰ ਦਿੱਤੀਆਂ ਸੁਗਾਤਾਂ ਉਹ ਪੂਰੀ ਕੁਰੱਖਤ ਹੋ ਕੇ ਅਗਲੇ ਦੇ ਪੈਰਾਂ ਵਿੱਚ ਵਗਾਹ ਮਾਰਦੀ ਸੀ। ਅਸੀਂ ਨਿੱਕੀਆਂ ਨਿੱਕੀਆਂ ਖਾਹਸ਼ਾਂ ਵਾਲੇ ਆਲੇ ਭੋਲੇ ਆਪਣੀ ਮਾਂ ਨੂੰ ਹੀ ਕੁਪੱਤੀ ਸਮਝਦੇ ਰਹੇ, ਜੋ ਹਰ ਆਏ ਗਏ ਨੂੰ ਮਿੱਠਾ ਬੋਲ ਨਹੀਂ ਬੋਲਦੀ ਸੀ। ਇਹ ਖਰਵਾਪਨ ਸ਼ਾਇਦ ਹਾਲਾਤ ਨੇ ਹੀ ਉਸਦੀ ਝੋਲੀ 'ਚ ਪਾਇਆ ਸੀ, ਨਹੀਂ ਤਾਂ ਇਤਨੀਆਂ ਕੂਲੀਆਂ ਨਰਮ ਸੋਚਾਂ ਵਾਲੀ ਮਾਂ ਕੁਰੱਖਤ ਕਿਵੇਂ ਹੋ ਸਕਦੀ ਸੀ? ਸ਼ਾਇਦ ਇਹ ਸਭ ਬਾਈ ਨੇ ਮੇਰੇ ਤੋਂ ਪਹਿਲਾਂ ਸਮਝ ਰੱਖਿਆ ਹੋਵੇ। ਉਹ ਭਾਬੀ ਕੋਲ ਕਦੇ ਮਾਂ ਦੀ ਤਾਰੀਫ਼ ਕਰਦਾ ਆਖਦਾ, "ਮਾਂ ਨੇ ਸਾਨੂੰ ਬਹੁਤ ਔਖਾ ਹੋ ਕੇ ਪਾਲਿਆ, ਪਰ ਸਾਨੂੰ ਕਦੇ ਰੋ ਕੇ ਨਹੀਂ ਦਿਖਾਇਆ।" ਤਾਂ ਭਾਬੀ ਮਾਂ ਦੀ ਤਾਰੀਫ਼ ਚੁੱਭਦੀ ਲੱਗਦੀ। ਉਹ ਨੱਕ ਜਿਹਾ ਚੜ੍ਹਾ ਕੇ ਆਖਦੀ, "ਦੇਖੋ ਜੀ, ਸਾਰੀਆਂ ਮਾਵਾਂ ਬੱਚੇ ਤਾਂ ਔਖੇ ਹੀ ਪਾਲਦੀਆਂ ਨੇ, ਨਾਲੇ ਹਸਬੈਂਡ ਤਾਂ ਸਭ ਨੂੰ ਪਲੇ ਪਲਾਏ ਮਿਲਦੇ ਨੇ।" ਇਹ ਆਖ ਕੇ ਭਾਬੀ ਹੱਸਦੀ ਹੈ ਤਾਂ ਉਸਦੇ ਇਸ ਵਿਅੰਗ ਭਰੇ ਹਾਸੇ ਨਾਲ ਮੇਰੇ ਦਿਲ ਦੀਆਂ ਕੰਧਾਂ ਤਿੜਕਦੀਆਂ ਹਨ, ਪਰ ਭਾਬੀ ਦੇ ਤਰਕ ਅੱਗੇ ਬਾਈ ਦੀ ਇੱਕ ਨਹੀਂ ਚੱਲਦੀ। ਸ਼ਾਇਦ ਭਾਬੀ ਦੀ ਖੂਬਸੂਰਤੀ, ਭਾਬੀ ਦੀ ਨੌਕਰੀ ਜਾਂ ਭਾਬੀ ਦੇ ਪੇਕਿਆਂ ਦੀ ਅਮੀਰੀ ਬਾਈ ਨੂੰ ਅੱਗੇ ਬੋਲਣ ਤੋਂ ਵਰਜਦੀ ਸੀ। ਹਰ ਗੱਲ ਜੋ ਭਾਬੀ ਕਰਦੀ, ਬਾਈ ਉਸ ਤੇ ਫੁੱਲ ਚੜ੍ਹਾਉਣ ਲਈ ਤਿਆਰ ਰਹਿੰਦਾ ਸੀ।
ਸ਼ਹਿਰੀ ਤਹਿਜ਼ੀਬ ਦਾ ਅਸਰ ਬਾਈ ਦੇ ਸਾਰੇ ਹਥਿਆਰ ਝਾੜ ਸਿੱਟਦਾ ਸੀ। ਭਾਬੀ ਦੇ ਹਰ ਸ਼ਬਦ ਵਿੱਚ ਪੇਕਿਆਂ ਦੀ ਨੁਹਾਰ ਦਿਸਦੀ ਸੀ। ਇਹ ਸਭ ਸੋਚਦਿਆਂ ਮੇਰੀਆਂ ਅੱਜ ਵੀ ਅੱਖਾਂ ਭਰ ਆਉਂਦੀਆਂ ਹਨ ਕਿ ਉਸ ਦੀ ਦਾਲ ਹੇਠਾਂ ਅੱਜ ਵੀ ਬੇਗਾਨੇ ਘਰ ਕਿਸੇ ਨੇ ਮੱਖਣ ਦਾ ਪੈੜਾ ਸ਼ਾਇਦ ਹੀ ਰੱਖਿਆ ਹੋਵੇ। ਮੇਰੀ ਮਾਂ ਨੇ ਜਿਵੇਂ ਮੇਰੀ ਭੈਣ ਨੂੰ ਅਗਲੇ ਘਰ ਲਈ ਇੱਕ ਟ੍ਰੇਨਿੰਗ ਦੇ ਰੱਖੀ ਸੀ, ਪਰ ਭਾਬੀ ਇਸ ਟ੍ਰੇਨਿੰਗ ਤੋਂ ਕੋਰੀ ਸੀ। ਭਾਬੀ ਨੂੰ ਮਾਂ ਦੇ ਜਿਉਣ ਦਾ ਢੰਗ ਬਹੁਤ ਪੁਰਾਣਾ ਲੱਗਦਾ। ਉਹ ਹਰ ਗੱਲ ਤੇ ਖਿਝਦੀ ਹੈ। ਉਸ ਨੂੰ ਇਹ ਡਰ ਹਮੇਸ਼ਾ ਬਣਿਆ ਰਹਿੰਦਾ ਕਿ ਮਾਂ ਦੀ ਸੰਗਤ ਵਿੱਚ ਪਲਦਾ ਅੰਕੂ ਗਲਤ ਆਦਤਾਂ ਸਿੱਖਦਾ ਹੈ। ਉਸ ਦੇ ਸ਼ਬਦਾਂ ਵਿੱਚ ਉਹ ਗੰਵਾਰ ਬਣ ਜਾਵੇਗਾ। ਇਹ ਆਖ ਕੇ ਉਹ ਬਾਈ ਨੂੰ ਕੀ ਸਿੱਧ ਕਰਨਾ ਚਾਹੁੰਦੀ ਹੈ, ਕੁਝ ਕਿਹਾ ਨਹੀਂ ਜਾ ਸਕਦਾ। ਬਾਈ ਨੂੰ ਉਹ ਨਵੀਂ ਤਰਤੀਬ ਅਨੁਸਾਰ ਢਾਲਦੀ ਅਮੀਰ ਲੋਕਾਂ ਦੇ ਘਰ ਲੈ ਜਾਂਦੀ ਹੈ। ਕਈ ਵਾਰ ਇਸ ਮੁਕਾਮ ਤੇ ਪੁੱਜਣ ਲਈ ਉਹ ਨਸੀਹਤ ਕਰਦੀ ਹੈ, ਚੱਜ ਨਾਲ ਉੱਠਣਾ ਬੈਠਣਾ ਸਿੱਖਣ ਲਈ ਚੰਗੀ ਸੁਸਾਇਟੀ ਵਿੱਚ ਜਾਣਾ ਜ਼ਰੂਰੀ ਹੈ। ਜਿੰਨੀਆਂ ਔਰਤਾਂ ਨੂੰ ਮਾਂ ਸ਼ੂਕੀਆਂ, ਫੁਕਰੀਆਂ ਤੇ ਪਾਡੀਆਂ ਆਖਦੀ ਹੈ, ਭਾਬੀ ਅਨੁਸਾਰ ਉਹ ਚੰਗੀ ਸੁਸਾਇਟੀ ਹੈ। ਸ਼ਾਇਦ ਇਸ ਲਈ ਸਾਹਮਣੇ ਵਸਦੇ ਫਲੈਟਾਂ ਵਿੱਚ ਬਾਈ ਤੇ ਭਾਬੀ ਅਕਸਰ ਜਾਂਦੇ ਆਉਂਦੇ ਹਨ। ਪਰ ਮਾਂ ਨੂੰ ਬਿਨਾਂ ਕੰਮ ਕਿਸੇ ਦੇ ਘਰ ਜਾਣਾ ਉੱਕਾ ਚੰਗਾ ਨਹੀਂ ਲੱਗਦਾ। ਅਸੀਂ ਮਾਂ ਨੂੰ ਲੋਕਾਂ ਦੇ ਘਰ ਆਮ ਜਾਂਦਿਆਂ ਨਹੀਂ ਵੇਖਿਆ। ਹੁਣ ਜਦ ਬਹਾਨੇ ਨਾਲ ਹੀ ਭਾਬੀ ਸਾਹਮਣੇ ਫਲੈਟਾਂ ਵਿੱਚ ਚਲੀ ਜਾਂਦੀ ਆ, ਮਾਂ ਚੁੱਪਚਾਪ ਪੌੜੀਆਂ ਵਿੱਚ ਸੈਂਡਲ ਦੀਆਂ ਅੱਡੀਆਂ ਦੀ ਟਿੱਪ-ਟਿੱਪ ਸੁਣਦੀ ਮੱਥੇ ਵੱਟ ਪਾ ਰਹੀ। ਕਈ ਵਾਰ ਉਹ ਮੇਰੇ ਕੋਲ ਗਿਲਾ ਕਰਦੀ ਆ, ਆਪਣੇ ਆਲੇ ਦੀ ਤਾਂ ਗਿੱਚੀ ਪਿੱਛੇ ਮੱਤ ਆ, ਭਲਾ ਜਣੇ ਖਣੇ ਦੇ ਮੋਢਿਆਂ ਤੇ ਹਿਣਕੀ ਜਾਣਾ ਕਿਹੜੀਆਂ ਪੜ੍ਹਾਈਆਂ 'ਚ ਲਿਖਿਆ। ਸਿਆਣੇ ਆਖਦੇ ਨੇ, ਬਹੁਤਾ ਹੱਸਦੀ ਧੀ ਗਈ, ਕੌਲੇ ਕੱਛਣੀ ਨੂੰਹ ਗਈ। ਮਾਂ ਦੇ ਇਹਨਾਂ ਸ਼ਬਦਾਂ ਦਾ ਵਜ਼ਨ ਮੈਂ ਕਲਾਸ ਵਿੱਚ ਲੱਗੇ ਸਿਲੇਬਸ ਤੋਂ ਵੱਧ ਮੰਨਦਾ, ਪਰ ਭਾਬੀ ਨਵੀਂ ਤਹਿਜ਼ੀਬ ਆਪ ਸਿੱਖਦੀ, ਹੋਰਾਂ ਨੂੰ ਸਿਖਾਉਂਦੀ। ਇੱਕ ਵਾਰੀ ਬਾਈ ਕੋਲ ਗਿਲਾ ਕਰਦੀ ਰਹੀ ਸੀ, ਦੇਖ ਲਓ, ਉਹ ਸਾਹਮਣੇ ਰਜਨੀ ਦੇ ਘਰ ਵਾਲਾ ਕਿੰਨਾ ਪਿਆਰ ਕਰਦਾ। ਕਹਿੰਦੀ, ਜਿੱਥੇ ਮੈਂ ਪੈਰ ਰੱਖਣਾ ਹੁੰਦਾ, ਉੱਥੇ ਤਲੀ ਰੱਖ ਜਾਂਦਾ, ਤੇ ਇੱਕ ਤੁਸੀਂ ਹੋ ਜਿਹੜੇ ਦੇਖ ਕੇ ਵੀ ਨਹੀਂ ਸਿੱਖਦੇ ਕੁਛ। ਬਾਈ ਨੂੰ ਇਹ ਸਭ ਬਨਾਵਟੀਪਣ ਚੰਗਾ ਨਹੀਂ ਲੱਗਦਾ। ਉਹ ਪੂਰੇ ਵਿਸ਼ਵਾਸ ਨਾਲ ਬੋਲਦਾ ਹੈ, ਮੈਥੋਂ ਨੀ ਤਲੀਆਂ ਵਿਛਾਉਣ ਵਾਲੇ ਖੇਖਣ ਹੁੰਦੇ। ਨਾਲੇ ਇਹੋ ਜਿਹੜੇ ਬਾਹਲੇ ਲਾਡ ਲਡਾਉਂਦੇ ਨੇ, ਇਹ ਹੱਥ ਪਾਣੀ ਜਿਹੀ ਲੱਥੀ ਤੋਂ ਮੂੰਹ ਵੱਲ ਵੀ ਉੱਲਰਨਗੇ, ਤੇ ਇੱਧਰ ਜੱਟ ਜਿਹਾ ਅੱਚਾ, ਉਹੋ ਜਿਹਾ ਲੱਕੜ ਤੇ ਪੈਣ ਤੱਕ ਰਹੂਗਾ। ਭਾਬੀ ਬਾਈ ਨੂੰ ਨਵੇਂ ਢੰਗ ਤਰੀਕੇ ਸਿਖਾਉਂਦੀ ਰਹੀ। ਕਿੱਟੀ ਪਾਰਟੀਆਂ ਤੇ ਬਣ ਸੰਵਰ ਕੇ ਜਾਂਦੀ, ਉੱਥੇ ਹੀ ਹਾ-ਹਾ ਕਰਦੇ ਘਰ ਮੁੜਦੀ, ਮੱਥੇ ਵੱਟ ਪਾ ਲੈਂਦੀ। ਇੱਕ ਵਾਰੀ ਇਸ ਤਰ੍ਹਾਂ ਕੋਈ ਕਿੱਟੀ ਪਾਰਟੀ ਸਾਡੇ ਘਰ ਵਿੱਚ ਸੀ। ਉਸ ਸਮੇਂ ਮਾਂ ਅੰਕੂ ਲਈ ਬਾਹਰ ਲਈ ਬੈਠੀ ਸੀ। ਅੰਦਰ ਚੱਲ ਰਹੀ ਪਾਰਟੀ ਵਿੱਚ ਕਈ ਔਰਤਾਂ ਠਹਾਕੇ ਮਾਰ ਆਪੋ ਆਪਣੇ ਘਰਾਂ ਦੀਆਂ ਸ਼ੇਖੀਆਂ ਮਾਰਦੀਆਂ, ਗਹਿਣੇ ਕੱਪੜਿਆਂ ਦੀਆਂ ਚਰਚਾ ਤੋਂ ਹੁੰਦੀਆਂ ਸੱਸਾਂ ਦੀਆਂ ਚੁਗਲੀਆਂ ਤੇ ਪੁੱਜ ਗਈਆਂ ਸਨ। ਭਾਬੀ ਨੇ ਹੌਲੀ-ਹੌਲੀ ਘੁਸਰ ਕਰਦਿਆਂ ਕਿਹਾ, ਕੁਝ ਸੁਣਾਈ ਨਹੀਂ ਦਿੱਤਾ, ਪਰ ਇੱਕ ਗੱਲ ਸਰਬਸੰਮਤੀ ਨਾਲ ਪਾਸ ਹੋਈ ਕਿ ਮਾਂ ਦਾ ਨਾਮ ਓਲਡ ਮਾਡਲ ਰੱਖ ਦਿੱਤਾ। ਉਸ ਪਿੱਛੋਂ ਭਾਬੀ ਫੋਨ ਤੇ ਕਈ ਵਾਰ ਆਖਦੀ, ਬੱਸ ਫਿਰ ਓਲਡ ਮਾਡਲ ਦੀ ਡਿਊਟੀ ਲਗਾ ਕੇ ਆ ਰਹੀ ਹਾਂ। ਮੈਂ ਇਸ ਤੇ ਕਈ ਵਾਰ ਇਤਰਾਜ਼ ਕੀਤਾ ਤਾਂ ਭਾਬੀ ਮਿੱਠੀਆਂ ਮਾਰਦੀ, ਦੇਵਰ ਜੀ, ਜਦੋਂ ਤੁਹਾਡੇ ਵੇਲੇ ਆਈ ਉਦੋਂ ਹਾਰ ਪਵਾ ਦਿਓ। ਭਾਬੀ ਦੇ ਇਹ ਸ਼ਬਦ ਮੈਨੂੰ ਇੱਕ ਵੰਗਾਰ ਲੱਗਦੇ। ਮੈਂ ਇਹੋ ਜਿਹੇ ਸੰਬੰਧਾਂ ਤੋਂ ਮੂੰਹ ਮੋੜਦਾ, ਪਰ ਫਿਰ ਮੈਂ ਕਦੇ ਸੁਪਨੇ ਸਿਰਜਦਾ ਜਿੱਥੇ ਮਾਂ ਦਾ ਸਨਮਾਨ ਬਰਕਰਾਰ ਰੱਖਿਆ ਜਾਵੇ। ਮੈਨੂੰ ਉਹ ਮਾਂ ਯਾਦ ਆਉਂਦੀ ਜਿਸ ਦੀ ਸਲਾਹ ਲੈਣ ਪਿੰਡ ਦੀਆਂ ਨੂੰਹਾਂ ਧੀਆਂ ਸਾਡੇ ਘਰ ਆਉਂਦੀਆਂ ਸਨ। ਕਈਆਂ ਦੇ ਘਰ ਦੇ ਕਲੇਸ਼ ਮਾਂ ਨੇ ਨਿਪਟਾਏ ਸਨ। ਮਾਂ ਦੀਆਂ ਆਂਢਣਾਂ ਗੁਆਂਢਣਾਂ ਮਾਂ ਨੂੰ ਵਿਲਕਦੀ ਆਖਦੀਆਂ ਸਨ। ਜਿਸ ਦਿਨ ਮਾਂ ਲਕਾ ਤੁਕਾ ਸਾਂਭਦੀ ਪਿੰਡੋਂ ਆਈ ਸੀ ਤਾਂ ਗਲ ਲੱਗ ਰੋ ਰਹੀਆਂ ਕਈਆਂ ਆਖ ਰਹੀਆਂ ਸਨ, ਚੱਲ ਚੰਗਾ ਜੈ ਕੁਰੇ, ਬਥੇਰੀ ਕਮਾਈ ਕਰ ਲਈ, ਹੁਣ ਸ਼ਹਿਰ 'ਚ ਮੰਜੇ ਤੇ ਬੈਠੀ ਰਾਜ ਕਰੀਂ। ਤੇ ਉਹ ਪਿੰਡ ਦੀ ਵਕੀਲਣੀ ਅੱਜ ਓਲਡ ਮਾਡਲ ਬਣ ਗਈ ਸੀ। ਬਰੂਹਾਂ ਤੇ ਬੈਠੀ ਨਾ ਉਹ ਇਸ ਘਰ ਦੀ ਆਪਣੀ ਹੋ ਸਕੀ ਸੀ, ਨਾ ਹੀ ਬੇਗਾਨੀ। ਆਰਾਮ ਕਰਨਾ ਸ਼ਾਇਦ ਉਸ ਦੀ ਹੱਥ ਦੀ ਲਕੀਰ ਵਿੱਚ ਹੀ ਨਹੀਂ ਸੀ। ਗਰਮੀਆਂ ਦੀ ਸਿਖਰ ਦੁਪਹਿਰੇ ਜਦ ਏਸੀ ਲਗਾ ਕੇ ਸੌਂ ਰਹੇ ਹੁੰਦੇ, ਮਾਂ ਬਰਾਂਡੇ ਵਿੱਚ ਬੈਠੀ ਜਾਂ ਕੋਈ ਉਧੇੜ-ਬੁਣ ਕਰਦੀ ਜਾਂ ਅੱਚਵੀ ਖੌਰੇ ਅੰਕੂ ਨੂੰ ਕੋਈ ਬਾਤ ਸੁਣਾ ਰਹੀ ਹੁੰਦੀ। ਉਸ ਨੂੰ ਹਰ ਵਕਤ ਰੁੱਝੀ ਵੇਖ ਕੇ ਮੈਂ ਤਕਰਾਰ ਕਰਦਾ, ਮਾਂ ਤੁਸੀਂ ਸਾਰਾ ਦਿਨ ਗੋਰਖ ਧੰਦਿਆਂ ਵਿੱਚ ਪਰੋਨੀ ਰੱਖਦੇ ਹੋ, ਕਦੇ ਆਰਾਮ ਵੀ ਕਰ ਲਓ। ਮਾਂ ਦਾ ਹੌਸਲਾ ਭਰਿਆ ਜਵਾਬ ਮੈਨੂੰ ਡਿੱਗੇ ਨੂੰ ਉਠਾਉਂਦਾ, ਮੈਂ ਕਿਹੜਾ ਪੁੱਤ ਪਹਾੜੋਂ ਪੱਥਰ ਲਿਆਉਂਦੀ ਆਂ, ਬਸ ਵਿਹਲੀ ਕੁਮਾਰੀ ਕੀ ਕਰੇ, ਇੱਧਰਲੇ ਭਾਂਡੇ ਉੱਧਰ ਧਰੇ। ਮੈਂ ਲਾਡ ਨਾਲ ਬੋਲਦਾ, ਮਾਂ ਤੁਸੀਂ ਮੰਜੇ ਤੇ ਬੈਠੇ ਰਿਹਾ ਕਰੋ, ਆਪੇ ਨੌਕਰ ਰੱਖਣਗੇ। ਇਹ ਆਖ ਕੇ ਮੇਰੇ ਅੰਦਰ ਸ਼ਾਇਦ ਮਾਂ ਦੀਆਂ ਕੁਰਬਾਨੀਆਂ ਦਾ ਮੁੱਲ ਤਾਰਨ ਦੀ ਰੀਝ ਮਚਲਦੀ। ਮਾਂ ਮੇਰੇ ਬੋਲ ਜਿਵੇਂ ਉਲਾਂਭੇ ਵਿੱਚ ਪਰਤਾ ਰਹੀ ਹੁੰਦੀ, ਚੁੱਪ ਕਰ ਜਾ ਵੇ, ਤੇਰੇ ਬਾਈ ਵੀ ਅਜਿਹੇ ਬੋਲ ਕੱਢਦਾ ਸੀ, ਤਾਂ ਹੀ ਤਾਂ ਮੈਂ ਝੱਗਾ ਚੁੰਨੀ ਚੱਕ ਕੇ ਪਿੰਡੋਂ ਸ਼ਹਿਰ ਆ ਗਈ। ਇਹ ਸਮੇਂ ਆਪਣੀ ਮਾਂ ਦੀਆਂ ਯਾਦਾਂ ਵਿੱਚ ਵਸੇ ਪਿੰਡ ਨੂੰ ਸੱਜਰਾ ਕਰਨ ਲਈ ਰੋਣ ਲੱਗਦੀ, ਜਿਵੇਂ ਮੇਰੀ ਹਮਦਰਦੀ ਭਰੇ ਬੋਲਾਂ ਨਾਲ ਉਸਦੇ ਹੰਝੂਆਂ ਦਾ ਨੱਕਾ ਟੁੱਟ ਜਾਂਦਾ। ਉਹ ਭਰੜਾਈ ਆਵਾਜ਼ 'ਚ ਬੋਲਦੀ, ਜੇ ਅੱਜ ਜਿਉਣਾ ਹੁੰਦਾ ਤਾਂ ਮੈਂ ਕਾਹਨੂੰ ਗਲੀਆਂ ਦੇ ਕੱਖਾਂ ਨਾਲ ਹੌਲਾ ਹੋਣਾ ਸੀ। ਸਾਰੀ ਉਮਰ ਕੱਲੀ ਨੇ ਦੋਹਾਂ ਜੋਗੀ ਕਮਾਈ ਕੀਤੀ ਆ, ਹੁਣ ਕਿਹਦੇ ਕੋਲ ਫਰਿਆਦ ਕਰਾਂ, ਕੋਈ ਨਹੀਂ ਦਿਸਦਾ। ਬਸ ਆਹ ਭੂਰਾ ਭਰ ਜਵਾਕ ਦਾ ਮੋਹ ਨਹੀਂ ਜਾਣ ਦਿੰਦਾ ਇੱਥੋਂ। ਜਿੱਦਣ ਉਡਾਰ ਹੋ ਗਿਆ, ਇਹਨੇ ਮੇਰੇ ਪਿੰਡੇ ਨਾਲ ਪਿੰਡਾ ਨਹੀਂ ਲਾਉਣਾ, ਪਰ ਚੰਦਰਾ ਮਨ ਨਹੀਂ ਖੜਦਾ। ਮਾਂ ਦੇ ਇਹ ਬੋਲ ਮੇਰੀਆਂ ਅੱਖਾਂ ਵੀ ਛਲਕਣ ਲਾ ਦਿੰਦੇ। ਮੈਂ ਮਾਂ ਨੂੰ ਜੱਫੀ ਪਾ ਲੈਂਦਾ, ਉਸਦੇ ਪਿੰਡੇ ਨਾਲ ਪਿੰਡਾ ਲਾਉਂਦਾ ਕਿ ਮਾਂ ਅੰਦਰ ਕਰਲਦੀਆਂ, ਝੁਲਸਦੀਆਂ, ਲੂੰਹਦੀਆਂ, ਭੁੱਜਦੀਆਂ ਤਪਸ਼ਾਂ ਦੇ ਹੰਝੂਆਂ ਦੇ ਦੋ ਟੇਪੇ ਪਾ ਕੇ ਉਸ ਦਾ ਕਾਲਜਾ ਠਾਰ ਸਕਾਂ। ਉਹ ਅੱਗੇ ਹੋ ਹੋਰ ਸੁਪਨੇ ਖਿਲਾਰਦਾ ਹਾਂ। ਬਸ ਮਾਂ, ਥੋੜ੍ਹਾ ਚਿਰ ਆਪਾਂ ਫਿਰ ਅੱਡ ਹੋ ਜਾਂਗੇ, ਮੇਰੀ ਨੌਕਰੀ ਲੱਗ ਜਾਣ ਦੇ। ਮਾਂ ਨੂੰ ਮੇਰੀਆਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ ਹੈ। ਉਹ ਅਸੀਸ ਦਿੰਦੀ ਆ, ਬਸ ਪੁੱਤ ਜਿਉਂਦੇ ਰਹੋ, ਜਵਾਨੀਆਂ ਮਾਣੋ, ਮੇਰਾ ਕੀ ਆ, ਅੱਜ ਮਰੀ ਕੱਲ੍ਹ ਨੂੰ ਦੂਜਾ ਦਿਨ। ਜੱਫੀ ਵਿੱਚ ਲੈਂਦਿਆਂ ਮਾਂ ਦੇ ਮੈਲੇ ਤੇ ਸਸਤੇ ਕੱਪੜਿਆਂ ਵੱਲ ਮੇਰਾ ਧਿਆਨ ਜਾਂਦਾ ਹੈ। ਉਸਦੇ ਵਿਆਹੀਆਂ ਪਾਟੇ ਪੈਰਾਂ ਵਿੱਚ ਪਾਈ ਚੱਪਲੀ ਦੇਖ ਕੇ ਬਾਹਰੋਂ ਆਏ ਨੂੰ ਉਸਦੇ ਨੌਕਰਾਣੀ ਹੋਣ ਦਾ ਭੁਲੇਖਾ ਪੈ ਸਕਦਾ ਹੈ। ਮੈਨੂੰ ਭਾਬੀ ਦੀ ਆਪਣੀ ਸਹੇਲੀ ਨਾਲ ਕੀਤੀ ਵਾਰਤਾਲਾਪ ਰੜਕਦੀ ਹੈ। ਚਲੋ ਕੁਝ ਵੀ ਹੈ, ਆਇਆ ਸੇ ਤੋ ਅੱਛੀ ਹੀ ਹੈ। ਤਾਂ ਭਾਬੀ ਨੇ ਕਿਹਾ, ਹਾਂ ਇਹ ਤਾਂ ਮੇਰੇ ਬੱਚੇ ਕੋਲ ਕਿੱਥੇ ਟਾਈਮ ਆ, ਸਾਰਾ ਦਿਨ ਬੱਚੇ ਨਾਲ ਕੁੱਤੇ ਭਕਾਈ ਕਰਾਂ। ਆਪੇ ਇਹਦੀ ਦਾਦੀ ਅੱਲ ਦੀਆਂ ਪਟੱਲਾਂ ਮਾਰੀ ਜਾਂਦੀ ਆ, ਜਦੋਂ ਸਕੂਲ ਜਾਏਗਾ ਆਪੇ ਸੁਧਰ ਜਾਏਗਾ। ਮਾਂ ਆਪਣੇ ਹੰਝੂ ਸਮੇਟਦੀ ਮੈਨੂੰ ਆਖਦੀ ਆ, ਤੂੰ ਦੱਬ ਕੇ ਪੜ੍ਹ ਪੁੱਤ, ਬਾਈ ਵਰਗਾ ਅਫਸਰ ਲੱਗ ਜਾ, ਮੇਰਾ ਥਕੀਮਾ ਤਾਂ ਸਾਰਾ ਲਹਿ ਜੂ। ਨਾਲੇ ਜਦ ਹੱਡ ਭੰਨਵੀਂ ਕਮਾਈ ਕੀਤੀ ਹੋਵੇ ਤਾਂ ਸਰੀਰ ਅੱਚ ਵੀ ਖੋਰਾ ਟਿਕਦਾ ਕਿਹੜਾ ਹੈਗਾ, ਫੇਰ ਤਾਂ ਸਮਾਈ ਜਿਵੇਂ ਸਿਵੇ 'ਚ ਪੈ ਕੇ ਆਉਂਦੀ ਆ। ਇਹ ਸਭ ਸੁਣ ਕੇ ਲੱਗਦਾ ਸੀ ਕਿ ਮਾਂ ਦੇ ਅੰਦਰ ਕਿੰਨੇ ਝੱਖੜ ਹਨੇਰੀਆਂ ਝੁੱਲਦੇ ਹੋਣਗੇ ਜੋ ਉਸ ਨੂੰ ਟਿਕਣ ਨਹੀਂ ਦਿੰਦੇ। ਜਦੋਂ ਕੋਈ ਕੰਮ ਹੋਰ ਨਾ ਹੁੰਦਾ ਤਾਂ ਆਪਣੀਆਂ ਉਂਗਲਾਂ ਫੜਾ ਕੇ ਅੰਕੂ ਨੂੰ ਨੇੜੇ ਦੇ ਗੁਰਦੁਆਰੇ ਲਿਜਾ ਰਹੀ ਹੁੰਦੀ। ਉਸ ਸਮੇਂ ਅੰਕੂ ਨੂੰ ਜਾਂਦਿਆਂ ਵੇਖ ਕੇ ਨਿੱਕੇ ਨਿੱਕੇ ਕਦਮਾਂ ਨਾਲ ਮੈਂ ਆਪਣੇ ਆਪ ਨੂੰ ਜਾਂਦਾ ਚਿਤਵਦਾ ਹਾਂ, ਜੋ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਦਾ, ਲੱਤਾਂ ਚੌੜੀਆਂ ਕਰਕੇ ਹੇਠੋਂ ਦੀ ਪਿੱਛੋਂ ਵਸਦੇ ਸੰਸਾਰ ਨੂੰ ਵੇਖ ਕੇ ਖੁਸ਼ ਹੁੰਦਾ ਹਾਂ।
ਭਾਬੀ ਜਦੋਂ ਘਰੋਂ ਬਾਹਰ ਜਾਂਦੀ, ਮਾਂ ਪਾਠ ਕਰਦੀ ਕਰਦੀ ਮੇਰੇ ਕੋਲ ਆ ਬੈਠਦੀ, ਭਾਬੀ ਦੀਆਂ ਚੁਗਲੀਆਂ ਕਰਦੀ। ਦੇਖ ਲੈ, ਕੰਮ ਕਰਨ ਲੱਗੀ ਦੇ ਨੈਣ ਪ੍ਰਾਣ ਝੱਟ ਦੁਖਣ ਲੱਗ ਜਾਂਦੇ ਨੇ। ਡੱਕਾ ਭੰਨ ਕੇ ਦੂਹਰਾ ਨਹੀਂ ਕਰਦੀ, ਖਨੀ ਕੀ ਮਧਾੜ ਪੈਂਦੀ ਐ। ਮੁੰਡਾ ਘਰੋਂ ਬਾਹਰ ਲੈ ਕੇ ਤੁਰਿਆ ਫਿਰੇ ਤਾਂ ਦਿਨ ਨੀ ਰਾਤ ਨਹੀਂ ਥੱਕਦੀ। ਤੀਏ ਦਿਨ ਹੋਟਲਾਂ 'ਚ ਖਾਣੇ ਗਿੱਝੀ ਵੀ ਨੇ ਮੁੰਡਾ ਵੀ ਚਾਟ ਤੇ ਲਾ ਲਿਆ। ਘਰ ਨੂੰ ਤਾਂ ਰਾਤ ਕੱਟਣੀ ਸਰਾਂ ਬਣਾ ਛੱਡਿਆ। ਅਜਿਹੇ ਵੀ ਲੋਕ ਹੁੰਦੇ ਨੇ ਜਿਹੜੇ ਸੜਕਾਂ ਤੇ ਜਿਉਂਦੇ ਨੇ। ਸਾਨੂੰ ਤਾਂ ਕੱਚੀਆਂ ਕੰਧਾਂ ਨਾਲ ਮੋਹ ਨਹੀਂ ਟੁੱਟਦਾ। ਹਥੇਲੀ ਨਾਲ ਮਿੱਟੀ ਫੇਰ-ਫੇਰ ਕੇ ਜਣੀ ਦੀ ਸਾਰੀ ਕੰਧ ਪਲੋਸੀ ਜਾਂਦੀ ਸੀ। ਮਾਂ ਦਾ ਇਹੋ ਜਿਹਾ ਦੁੱਖ ਸੁਣਨਾ ਮੈਨੂੰ ਪੁੰਨ ਖਾਤੇ ਕੀਤੇ ਕਾਰ ਜਿਹਾ ਲੱਗਦਾ ਹੈ। ਹੋਰ ਕਿਸੇ ਕੋਲ ਫੁਰਸਤ ਨਹੀਂ ਸੀ ਜੋ ਮਾਂ ਦੀਆਂ ਅੱਜ ਨਾਲ ਅਸੰਬੰਧਿਤ ਗੱਲਾਂ ਸੁਣ ਸਕੇ। ਜਦੋਂ ਕਦੇ ਗੁੱਡੀ ਮਿਲਣ ਆ ਜਾਂਦੀ ਤਾਂ ਮਾਂ ਦਾ ਚਾਅ ਨਾਲ ਧਰਤੀ ਤੇ ਪੈਰ ਨਾ ਲੱਗਣਾ। ਘੰਟਿਆਂ ਬੱਧੀ ਦੋਵੇਂ ਮਾਵਾਂ ਧੀਆਂ ਪਤਾ ਨਹੀਂ ਕੀ ਗੁੱਭ ਗੁਆਟ ਇੱਕ ਦੂਜੇ ਮੂਹਰੇ ਢੇਰੀ ਕਰਦੀਆਂ। ਦੋਵੇਂ ਆਪਣੀਆਂ ਆਪਣੀਆਂ ਚੁੰਨੀ ਦੇ ਲੜ ਕਿੰਨੇ ਹੀ ਹੰਝੂ ਸਮੇਟਦੀਆਂ। ਫਿਰ ਜਦੋਂ ਗੁੱਡੀ ਜਾਣ ਲੱਗਦੀ, ਮਾਂ ਅੱਖਾਂ ਭਰਦੀ ਗੁੱਡੀ ਦਾ ਸਿਰ ਪਲੋਸਦੀ ਹੋਈ ਆਖਦੀ, ਨਾ ਭਾਬੀ, ਧੀ ਤਾਂ ਜ਼ਰੂਰ ਚਾਹੀਦੀ ਆ ਪਾਸਾ ਥੱਲਣ ਨੂੰ। ਵਿਚਾਰੀਆਂ ਜੇ ਫੁੱਲਾਂ ਵਾਂਗ ਸੂਟ ਲੈ ਦੋ ਬੱਸ ਫੁੱਲੀਆਂ ਨਹੀਂ ਸਮਾਉਂਦੀਆਂ, ਪੇਕਿਆਂ ਦੇ ਦਾਅਵੇ ਨਹੀਂ ਜਤਲਾਉਂਦੀਆਂ। ਕਹਿੰਦੇ ਹੁੰਦੇ ਨੇ ਜੇ ਧੀ ਹੋਊਗੀ ਤਾਂ ਮਰੇ ਤੋਂ ਧਾਹ ਮਾਰੂਗੀ। ਇਹ ਆਖ ਕੇ ਮਾਂ ਆਪਣੇ ਮਰਨ ਪਿੱਛੋਂ ਵੀ ਆਪਣੀ ਹੋਂਦ ਜਾਂ ਆਪਣੇ ਵਿਗੋਚੇ ਨੂੰ ਤਰਸਦੀ ਧੀ ਨਾਲ ਸਾਂਝ ਸਿਰਜ ਰਹੀ ਹੁੰਦੀ। ਗੁੱਡੀ ਜਾਣ ਵੇਲੇ ਤਰਲੇ ਵਾਂਗ ਆਖਦੀ, ਵੀਰੇ, ਮਾਂ ਦਾ ਖਿਆਲ ਰੱਖਿਆ ਕਰ। ਹੁਣ ਗੁੱਡੀ ਪਿੱਛੋਂ ਮਾਂ ਦਾ ਦੁੱਖ ਸੁੱਖ ਸੁਣਨਾ ਮਾਂ ਦਾ ਖਿਆਲ ਰੱਖਣਾ ਹੀ ਹੁੰਦਾ ਹੈ। ਅੱਜ ਘਰ ਵਿੱਚ ਸਾਰੇ ਤੁਰ ਫਿਰ ਰਹੇ ਸਨ ਜਾਂ ਸਭ ਦੀਆਂ ਨਜ਼ਰਾਂ ਖਾਸ ਕਰਕੇ ਭਾਬੀ ਦੀਆਂ ਸਾਡੀ ਨਿਗਰਾਨੀ ਕਰ ਰਹੀਆਂ ਸਨ, ਇਸ ਲਈ ਅਸੀਂ ਮਿਲ ਕੇ ਨਹੀਂ ਬੈਠ ਸਕੇ। ਮੇਰਾ ਮਨ ਪੜ੍ਹਾਈ ਵਿੱਚ ਉੱਕਾ ਨਹੀਂ ਲੱਗ ਰਿਹਾ। ਘਰ ਵਿੱਚ ਪੂਰਾ ਕਲੇਸ਼ ਮੱਘ ਕੇ ਹਟਿਆ ਹੈ। ਕਲੇਸ਼ ਦਾ ਕੇਂਦਰੀ ਨੁਕਤਾ ਅੱਜ ਫੇਰ ਅੰਕੂ ਹੀ ਬਣਿਆ ਹੋਇਆ ਸੀ। ਨਿੱਕੀਆਂ ਗੱਲਾਂ ਛੱਡ ਵੱਡੇ ਵੱਡੇ ਮਿਹਣਿਆਂ ਤਾਅਨਿਆਂ ਦਾ ਆਦਾਨ ਪ੍ਰਦਾਨ ਦੋਹੀਂ ਧਿਰੀਂ ਹੁੰਦਾ ਰਿਹਾ। ਸੁਣਿਆ ਹੈ ਅੰਕੂ ਨੇ ਸਾਹਮਣੇ ਫਲੈਟ ਵਾਲੀ ਦੀ ਧੀ ਜਸ਼ਨ ਤੇ ਟਿਕਾ ਕੇ ਥੱਪੜ ਧਰ ਦਿੱਤਾ। ਉਲਾਂਭਾ ਮਿਲਣ ਤੇ ਘਰ ਵਿੱਚ ਜਿਹਾਦ ਖੜ੍ਹਾ ਹੋ ਗਿਆ। ਭਾਬੀ ਅੰਕੂ ਨੂੰ ਕੁੱਟਣ ਲੱਗੀ ਤਾਂ ਮਾਂ ਨੇ ਆਪਣੇ ਆਪ ਵਿਚਕਾਰ ਡਾਹ ਦਿੱਤਾ, ਨਾ ਭਾਈ, ਮੇਰੇ ਫੁੱਲ ਵਰਗੇ ਜਵਾਕ ਨੂੰ ਹੱਥ ਨਾ ਚੱਕੀਂ। ਉਹ ਜੈ ਵੱਡੀ ਇਹ ਤੋਂ ਟਾਫੀ ਖੋਹੰਦੀ ਸੀ, ਫੇਰ ਇਹ ਕੀ ਕਰਦਾ? ਕਿਵੇਂ ਕੁੜੀ ਚੰਭਲਾਈ ਐ। ਭਲਾ ਧੀਆਂ ਦਾ ਕੰਮ ਹੋਇਆ ਗਲੀਆਂ 'ਚ ਆ ਕੇ ਮੁੰਡਿਆਂ ਤੋਂ ਚੀਜ਼ਾਂ ਖੋਹਣ ਦਾ? ਭਾਬੀ ਹੋਰ ਲੋਕੇ ਲਾਈ ਹੋ ਰਹੀ ਸੀ। ਮਾਂ ਜੀ, ਇਹਨੂੰ ਤੁਹਾਡੇ ਲਾਡਲੇ ਨੇ ਵਿਗਾੜ ਧਰਨਾ। ਨਾਲੇ ਤੁਹਾਨੂੰ ਵੀਹ ਵਾਰੀ ਆਖਿਆ ਭਈ ਇੱਥੇ ਮੁੰਡਾ ਕੁੜੀ ਸਭ ਬਰਾਬਰ ਨੇ। ਜਿੰਨਾ ਤੁਹਾਨੂੰ ਪੁੱਤ ਨਾਲ ਪਿਆਰ ਹੈ, ਉਹ ਤੋਂ ਵੱਧ ਅਗਲਿਆਂ ਨੂੰ ਧੀ ਲਾਡਲੀ ਆ। ਮਾਂ ਆਪਣੇ ਪੋਤੇ ਦੀ ਬਾਂਹ ਫੜ ਕੇ ਬਾਹਰ ਨੂੰ ਜਾਂਦੀ ਬੁੜ-ਬੁੜ ਕਰਦੀ ਰਹੀ, ਰੱਖ ਲੋ ਲਾਡਲੀਆਂ, ਨਾਲੇ ਸਿਰ 'ਚ ਗਲੀਆਂ ਨਾ ਕਰ ਦੇਣ ਅਗਲਿਆਂ ਦੇ ਜਾ ਕੇ। ਲੱਲ੍ਹਰ ਲਾਉਣਗੀਆਂ ਇਹ ਬੇਗਾਨੇ ਘਰ ਜਾ ਕੇ, ਕਦੇ ਨਹੀਂ ਵੱਸਦੀਆਂ ਚੱਜ ਨਾਲ। ਭਾਬੀ ਫੇਰ ਥੋੜ੍ਹਾ ਨਰਮ ਹੁੰਦੀ ਮਾਂ ਨੂੰ ਸਮਝਾਉਂਦੀ ਰਹੀ, ਦੇਖੋ, ਇੱਥੇ ਤੁਹਾਡਾ ਪੇਂਡੂ ਸਲੀਕਾ ਨਹੀਂ ਚੱਲਣਾ। ਇਹ ਸ਼ਹਿਰੀ ਭਾਈਚਾਰੇ ਦੇ ਰੰਗ ਵੱਖਰੇ ਢੰਗ ਨੇ। ਇੱਥੇ ਤਾਂ ਸਭ ਇੱਕ ਵਰਗੇ ਹੀ ਹੋ ਕੇ ਰਹਿਣ ਰਹਿਣਾ ਪੈਂਦਾ। ਮਾਂ ਮੱਥੇ ਤੇ ਵੱਟ ਪਾਉਂਦੀ ਸਾਹਮਣੇ ਘਰ ਦੀਆਂ ਪੌੜੀਆਂ ਤੇ ਚੜ੍ਹਦੇ ਉਤਰਦੇ ਲੋਕਾਂ ਵੱਲ ਵੇਖਦੀ ਸੀ। ਆਪਣੀਆਂ ਯਾਦਾਂ ਦੀਆਂ ਬੀਹੀਆਂ ਵੱਲ ਤੁਰਦੀ ਰਹੀ। ਅੰਕੂ ਕੋਲ ਜਸ਼ਨ ਫੇਰ ਕੋਈ ਨਵਾਂ ਖਿਡੌਣਾ ਲਿਆ ਰਹੀ ਸੀ। ਸ਼ਾਇਦ ਉਹ ਅੰਕੂ ਨਾਲ ਸੁਲਾਹ ਕਰਨ ਚਾਹ ਰਹੀ ਹੋਵੇ, ਪਰ ਮਾਂ ਨੇ ਆਪਣਾ ਹਿਰਖ ਦਿਖਾਇਆ, ਉਹ ਫੇਰ ਆਉਂਦੀ ਆ ਕਲੰਜਣੀ, ਦਾਦੇ ਮੰਗਾਉਣੀ, ਮੇਰੇ ਪੋਤੇ ਨੂੰ ਕੁਟਵਾਉਂਦੀ ਆ। ਅੰਕੂ ਮਾਂ ਨੂੰ ਛੱਡ ਕੇ ਜਸ਼ਨ ਦਾ ਖਿਡੌਣਾ ਦੇਖਣ ਲਈ ਅੱਗੇ ਵਧਿਆ ਤਾਂ ਮਾਂ ਦੇ ਕੋਲ ਜਾ ਕੇ ਕੁੜੀ ਹੱਥ ਖਿਡੌਣਾ ਫੜ ਕੇ ਅੰਕੂ ਨੂੰ ਦੇ ਦਿੱਤਾ। ਕੁਝ ਚਿਰ ਅੰਕੂ ਉਸ ਦੀ ਚਾਬੀ ਫੇਰਦਾ ਰਿਹਾ। ਫਿਰ ਕੁੜੀ ਨੂੰ ਆਪਣਾ ਖਿਡੌਣਾ ਵਾਪਸ ਮੰਗ ਰਹੀ ਸੀ ਤਾਂ ਮਾਂ ਉਸ ਨੂੰ ਅਰਖੀ, ਖੜ੍ਹ ਜਾ ਕੁੜੇ, ਜਵਾਕ ਨੂੰ ਭੋਰਾ ਦੇਖ ਲੈਣ ਦੇ। ਹੁਣ ਕੀ ਪੈਰਾਂ ਹੇਠਾਂ ਅੱਗ ਮੱਚਣ ਲੱਗ ਪਈ? ਪਹਿਲਾਂ ਨਾ ਦਿਖਾਉਂਦੀ। ਕੁੜੀ ਨੇ ਪੋਲਾ ਜਿਹਾ ਮੂੰਹ ਬਣਾਉਂਦਿਆਂ ਤਰਲਾ ਕੀਤਾ, ਦਾਦੀ ਮਾਂ, ਮੈਂ ਨੌਂ ਵਜੇ ਘਰ ਜ਼ਰੂਰੀ ਜਾਣਾ ਹੁੰਦਾ। ਮਾਂ ਦੇ ਕਿਉਂ ਪੁੱਛਣ ਤੇ ਉਸਨੇ ਸਹਿਜ ਸੁਭਾਅ ਜਵਾਬ ਦਿੱਤਾ, ਨੌਂ ਵਜੇ ਮੇਰੀ ਮੰਮੀ ਦਫ਼ਤਰ ਚਲੇ ਜਾਂਦੇ ਨੇ, ਫਿਰ ਸਾਡੇ ਉੱਪਰਲੇ ਰਜਨੀ ਆਂਟੀ ਮੇਰੇ ਪਾਪਾ ਕੋਲ ਆ ਜਾਂਦੇ ਨੇ। ਮੈਂ ਖੇਡਦੇ-ਖੇਡਦੇ ਇਹ ਸਾਰੀਆਂ ਗੱਲਾਂ ਨੋਟ ਕਰਦੀ ਮੰਮੀ ਕੋਲ ਦੱਸਣਾ ਚਾਹੁੰਦੀ ਹਾਂ ਕਿ ਪਾਪਾ ਤੇ ਆਂਟੀ ਕੀ ਕਰਦੇ ਨੇ। ਮਾਂ ਉਸ ਵੱਲ ਹੈਰਾਨ ਹੋ ਕੇ ਆਖ ਰਹੀ ਆ, ਫਿੱਟੇ ਮੂੰਹ। ਜਸ਼ਨ ਦੇ ਭੋਲੇ ਭਾਅ ਕਹੇ ਇਹਨਾਂ ਸ਼ਬਦਾਂ ਦੇ ਸਾਹਮਣੇ ਫਲੈਟਾਂ ਵਿੱਚ ਜਿਉਂ ਰਹੀ ਲਿਫਾਫੇ ਵਰਗੀ ਜ਼ਿੰਦਗੀ ਤੋਂ ਨਕਾਬ ਉਤਾਰ ਦਿੱਤਾ। ਮੈਂ ਸੋਚਣ ਲੱਗ ਪਿਆ ਹਾਂ ਕਿ ਅੱਜ ਕੱਲ੍ਹ ਦੇ ਮਾਪੇ ਬੱਚੇ ਨੂੰ ਜਿਉਣ ਦਾ ਸਲੀਕਾ ਸਿਖਾ ਕੇ ਕਿਹੜਾ ਸੱਭਿਆਚਾਰ ਸਿਰਜ ਰਹੇ ਨੇ, ਜਿਸ ਦੀ ਨਕਲ ਕਰਦੀ ਭਾਬੀ ਨਵਾਂ ਮਾਡਲ ਬਣਨਾ ਚਾਹ ਰਹੀ ਹੈ। ਕਹਾਣੀ ਸੁਣਨ ਲਈ ਧੰਨਵਾਦ ਜੀ।